ਲਓ ਵੀ, ਅੱਜ ਆਪਾਂ ਵੇਖਣਾ ਨਵਾਬਾਂ ਦਾ ਸ਼ਹਿਰ ਲਖਨਊ ਤੇ ਇੱਥੇ ਇਮਾਮਬਾੜੇ ਚੱਲ ਪਏ ਆਂ। ਨਾਲ ਪਰਮਜੀਤ ਸਿੰਘ, ਰਵਿੰਦਰ ਸਿੰਘ ਵਾਂ, ਆਹ ਕਰ ਲਿਆ ਭੂੰਡ। ਤੇ ਇੱਥੋਂ ਆਹ ਵੇਖਿਆ ਆਪਾਂ ਟਾਂਗਾ, ਇਹ ਵੀ ਨਾਲ ਨਾਲ ਭੱਜਾ ਆਉਂਦਾ ਸੀ। ਫਿਰ ਭਾਈ ਕਹਿੰਦਾ ਵੀ ਥੋੜ੍ਹਾ ਜਿਹਾ ਹੋਰ ਰੁਕ ਜਾਓ ਤੇ ਤੁਹਾਨੂੰ ਆਪਾਂ ਉੱਥੇ ਹੀ ਲਾਹ ਦੇਣਾ ਜਿੱਥੇ ਸਾਰਾ ਕੁਛ ਹੀ ਸੈਂਟਰ 'ਚ ਆ। ਉਸ ਪਾਸਿਓਂ ਤੁਸੀਂ ਚਲੇ ਜਾਣਾ। ਅੱਗੇ ਵੇਖਿਆ ਤੇ ਟਾਵਰ ਆ ਗਿਆ, ਬਹੁਤ ਵੱਡਾ ਟਾਵਰ ਆ। ਤੇ ਇਹ ਟਾਵਰ ਦੇ ਨਾ ਸਾਰਿਆਂ ਤੋਂ ਉੱਤੇ ਇੱਕ ਚਿੜੀ ਆ। ਇਹ ਚਿੜੀ ਪਹਿਲਾਂ ਸੋਨੇ ਦੀ ਸੀ ਜਦੋਂ ਅੰਗਰੇਜ਼ਾਂ ਨੇ ਲਾਈ ਸੀ, ਤੇ ਹੁਣ ਇਹ ਹੋ ਗਈ ਆ ਪਿੱਤਲ ਦੀ। ਤੇ ਪਿੱਤਲ ਦੀ ਕਿਉਂ ਹੋਈ ਆ, ਇਹ ਦੱਸਣਗੇ ਅੱਗੇ। ਇੱਕ ਭਾਈ ਆਉਣਾ ਵਾ, ਉਹ ਕਹਿੰਦਾ ਮੈਂ ਤੁਹਾਨੂੰ ਦੱਸੂੰਗਾ ਸਾਰਾ ਇਤਿਹਾਸ। ਤੇ ਮੁੰਡੇ ਕਹਿੰਦੇ ਫਿਰ ਚਲੋ ਆਪਾਂ ਇੱਦਾਂ ਕਰਦੇ ਆਂ। ਲੈ ਗੋਲਗੱਪੇ ਵਾਲਾ ਆ ਗਿਆ ਤੇ ਇਹਨੇ ਚਾਰ ਪੰਜ ਘੜੇ ਰੱਖੇ ਸੀ ਤੇ ਇਹਨੇ ਖਵਾ ਤੇ ਫਿਰ ਸਾਰਿਆਂ ਨੂੰ। ਅੱਗੇ ਆਪਾਂ ਚੱਲ ਗਏ ਜਿੱਥੇ ਆਰਟ ਗੈਲਰੀ ਆ ਤੇ ਬਹੁਤ ਪੁਰਾਣੀ ਆ। ਇੱਥੇ ਇੱਦਾਂ ਸਮਝ ਲਓ ਵੀ ਲੈ ਆਹ ਕਿੱਧਰ ਚੱਲੇ ਓਏ। ਇੱਥੇ ਜਿਹੜੀਆਂ ਤਸਵੀਰਾਂ ਲੱਗੀਆਂ ਨਾ ਨਵਾਬਾਂ ਦੀਆਂ, 3D ਲੱਗੀਆਂ, ਉਸ ਸਮੇਂ 'ਚ ਬਣਾਈਆਂ, ਅੱਖਾਂ ਘੁੰਮਦੀਆਂ 180। ਲੈ ਇੱਧਰ ਹੋਰ ਆ ਗਏ ਭਾਊ। ਤੇ ਉਹ ਤੁਹਾਨੂੰ ਦੱਸਣ ਲੱਗਾ ਸੀ ਵੀ ਉੱਥੇ ਨਾ ਅੱਖਾਂ ਘੁੰਮਦੀਆਂ, ਪੈਰ ਦੀ ਜੁੱਤੀ ਦੀਆਂ ਨੋਕਾਂ 180 ਡਿਗਰੀ ਤੇ ਘੁੰਮ ਜਾਂਦੀਆਂ ਵਾ। ਤੁਸੀਂ ਜਿੱਧਰ ਨੂੰ ਜਾਣਾ ਉੱਧਰ ਨੂੰ ਹੋ ਜਾਂਦੀਆਂ। ਉਹ ਤੋਂ ਬਾਅਦ ਵੇਖ ਕੇ ਉਹਨਾਂ ਨੇ ਫੋਟੋ ਨਹੀਂ ਖਿੱਚਣ ਦਿੱਤੀ ਤੇ ਉਹ ਤੋਂ ਬਾਅਦ ਆ ਗਏ ਫਿਰ ਬਾਹਰ ਵਾਲੇ ਪਾਸੇ। ਤੇ ਆਹ ਵਾ ਉਸ ਸਮੇਂ ਦਾ ਬਣਿਆ ਹੋਇਆ ਤਲਾਅ। ਇੱਥੇ ਅੱਜ ਵੀ ਕਹਿੰਦੇ ਵੀ 500 ਬੰਦਾ ਮੁਹੱਰਮ 'ਚ ਜਾਂ ਜਦੋਂ ਰਮਜ਼ਾਨ ਹੁੰਦੀ ਆ, ਉਦੋਂ ਭੋਜਨ ਖਵਾਉਣ ਵਾਸਤੇ ਜਿਹੜੇ ਬੇਰੁਜ਼ਗਾਰ ਆ ਜਾਂ ਕੁਛ ਇੱਦਾਂ, ਤੇ ਇੱਥੇ ਉਹ ਲੋੜਵੰਦ ਮੁਸਲਮਾਨ ਵੀਰ ਇਕੱਠੇ ਹੁੰਦੇ ਆ, ਭੋਜਨ ਛਕਦੇ ਆ। ਤੇ ਆਪਾਂ ਫਿਰ ਇਹ ਵੇਖ ਕੇ ਤੇ ਆਖਿਆ ਵੀ ਫੋਟੋ ਖਿੱਚ ਦੇ, ਤੇ ਵੀਡੀਓ ਬਣ ਗਈ। ਤੇ ਨਾਲ ਪਰਮਜੀਤ ਸਿੰਘ ਆ ਗਏ। ਇਹ ਕਹਿੰਦੇ ਵੀ ਆਪਾਂ ਹੱਥ ਮਾਰਦੇ ਆਂ ਤੇ ਇੱਦਾਂ ਲੱਗੇ ਵੀ ਜਿੱਦਾਂ ਆਪਾਂ ਗੱਲਾਂ ਕਰਨ ਡਏ ਆਂ। ਆਹ ਵੇਖਿਆ ਫਿਰ ਬੜੇ ਪੁਰਾਣੇ ਤੇ ਇਹਨਾਂ ਨੇ ਸਪੋਰਟਾਂ ਦਿੱਤੀਆਂ ਉੱਤੇ ਆਵੇ। ਤੇ ਵੇਖੋ ਵੀ ਸਪੋਰਟਾਂ ਦੇ ਕੇ ਖਿਲਾਰਿਆ, ਤੇ ਜੇ ਮੈਂ ਕਿਹਾ ਹੁੰਦੇ ਬਾਬੇ ਕਾਰ ਸੇਵਾ ਵਾਲੇ, ਉਹਨਾਂ ਨੇ ਕਹਿਣਾ ਵੀ ਲਿਆਓ ਢਾਹ ਦਈਏ, ਤੇ ਇੱਕ ਪਾਸੇ ਨਵਾਂ ਬਣਾਉਣਾ ਸ਼ੁਰੂ ਕਰ ਦੇਣਾ, ਇੱਕ ਵਾਰ ਟੋਕਰੀ ਰੱਖ ਦੇਣੀ ਸੀ। ਤੇ ਬਹੁਤ ਮਤਲਬ ਨੁਕਸਾਨ ਉਹਨਾਂ ਨੇ ਕੀਤਾ ਪੁਰਾਣੀਆਂ ਬਿਲਡਿੰਗਾਂ ਦਾ। ਪਰ ਆਹ ਇਮਾਮਬਾੜੇ ਦੀ ਫੋਟੋ ਲੱਗੀ ਇੱਥੇ, ਤੇ ਇੱਥੋਂ ਥੱਲੇ ਉਤਰ ਗਏ। ਤੇ ਆਹ ਫਿਰ ਬਾਹਰੋਂ ਆਪਾਂ ਨਾ ਇੱਕ ਵਾਰੀ ਫਿਰ ਸਾਰਾ ਦ੍ਰਿਸ਼ ਵੇਖਿਆ ਤੇ ਬਹੁਤ ਸੋਹਣਾ ਸੀ।
ਤੇ ਉਹ ਚਿੜੀ ਫੇਰ ਆ ਗਈ ਆ, ਪਰ ਇਹ ਤੁਹਾਨੂੰ ਉਹਦਾ ਇਤਿਹਾਸ ਨਹੀਂ ਦੱਸਣਾ, ਉਹ ਵੀਰ ਨੂੰ ਕਹਿਣਾ, ਉਹਨੇ ਤੁਹਾਨੂੰ ਇਤਿਹਾਸ ਸਾਰਾ ਦੱਸਣਾ ਆ। ਤੇ ਇੱਥੋਂ ਬਾਅਦ ਫਿਰ ਨਾ ਤੇ ਅੱਗੇ ਚਲੇ ਗਏ। ਆਹ ਵੇਖੋ ਗਦਰ ਫਿਲਮ ਦਾ ਗੇਟ। ਹੁਣ ਪਛਾਣੋ ਹਾਂ, ਜਿੱਥੇ ਸਨੀ ਦਿਓਲ ਨੇ ਨਲਕਾ ਪੁੱਟਿਆ ਸੀ। ਇੱਥੇ ਜਦੋਂ ਬਾਰਡਰ ਫਿਲਮ ਬਣੀ, ਉਦੋਂ ਦਾ ਗੇਟ ਆ ਇਹ। ਇਹ ਬਣਾਇਆ ਸੀ ਪਾਕਿਸਤਾਨ ਤੇ ਇੰਡੀਆ ਦਾ ਬਾਰਡਰ। ਆਹ ਫਿਰ ਚਿੜੀਆਂ ਉੱਡਦੀਆਂ ਤੁਸੀਂ ਵੇਖ ਲਓਗੇ। ਤੇ ਇੱਥੇ ਵਿੱਚ ਹੀ ਕਬੂਤਰ ਆ। ਤੇ ਸਾਰਾ ਇਹ ਮਤਲਬ ਪੁਰਾਣਾ ਹੀ ਇਲਾਕਾ। ਉਹ ਤੋਂ ਬਾਅਦ ਚਲ ਗਏ ਸੀ ਨਿੱਕੇ ਇਮਾਮਬਾੜੇ 'ਚ, ਛੋਟਾ ਇਮਾਮਬਾੜਾ ਨੂੰ ਕਹਿੰਦੇ ਸੀ। ਇੱਥੇ ਫਿਰ ਜਾ ਕੇ ਅੰਦਰ ਵੇਖਿਆ, ਬਹੁਤ ਪੁਰਾਣਾ ਤੇ ਬਹੁਤ ਖੂਬਸੂਰਤ ਬਣਿਆ। ਇਹਨੂੰ ਵੇਖ ਕੇ ਤੇ ਫਿਰ ਅਸੀਂ ਆ ਗਏ ਬਾਹਰ। ਆਹ ਵੇਖੋ, ਜਾਂਦਾ ਨਾ ਨਵਾਬ, ਲੈ ਲੈ, ਬਹੁਤ ਖੁਸ਼ ਹੋਇਆ ਤੇ ਇਹਦੀ ਆਪਾਂ ਫੋਟੋ ਖਿੱਚਤੀ ਸੀ। ਤੇ ਇਹ ਤੋਂ ਬਾਅਦ ਫਿਰ ਆ ਗਿਆ ਗਦਰ ਦਾ ਦਰਵਾਜ਼ਾ। ਆਹ ਵੀਰ ਨੇ ਦੱਸਿਆ ਸਾਨੂੰ, ਤੁਸੀਂ ਸੁਣੋ।
वैसे ये बनती सेम, लेकिन ये सात माले का बनाने के बदले ये बनी है चार माले की, क्योंकि राजा की बेटी की डेथ हो गई थी, तो इसको अशुभ मान के पे छोड़ दिया गया। अखिलेश सरकार आई, उन्होंने बनवाने की सोचा तो वो सरकार भी यहाँ से चली गई, इसीलिए इसको मनहूस बिल्डिंग भी बोला जाता है। इसका नाम है सतखंडा। इसमें सात तरीके के खंड हैं। अब इसको बंद करा दिया गया क्योंकि ये अशुभ है। अब आपको दिखाएंगे, शाही तालाब दिखाएंगे, उसकी जानकारी देंगे, फिर आपको क्लॉक टावर की जानकारी देंगे, फिर लखनवी चिकनकारी दिखाएंगे आपको, फिर उसके बाद बड़ा इमामबाड़ा ड्रॉप करेंगे। ठीक है सर? जो जनता होती थी वो यहाँ का पानी यूज़ करती थी, यही पानी बड़ा इमामबाड़ा बौली कुएं में जाता है। सामने का जो आप प्लेस देख रहे हैं, जो गाड़ी जैसे जा रही है, जॉनी एलएलबी में अक्षय कुमार यहीं से स्कूटर लेके जाते हैं। सामने जो इधर आप देख रहे हैं, इसको बोला जाता है घंटाघर क्लॉक टावर। इसकी जो आप चिड़िया देख रहे हैं ऊपर वाली, ये हवा के डायरेक्शन से घूमती है, जिधर हवा जाएगी चिड़िया उधर घूमेगी। ये 1881 में बना था, अंग्रेज़ों ने बनाया था, ब्रिटिश लोगों ने। घर बनता है, घर में लोहे का काम होता है, पिलर डलता है, इसमें कोई लोहा नहीं डला, कोई पिलर नहीं डला हुआ है, ये ईंटों पे बन के तैयार हुआ है। इसको बिग बैन की कॉपी बोला जाता है। ये अंग्रेज़ों ने बनाया था। इसकी चिड़िया पहले सोने की थी, जब अंग्रेज़ गए तो अपनी चिड़िया यहाँ से लेके चले गए, तो यहाँ की गवर्नमेंट ने पीतल की लगा दी। ये इसकी जानकारी। हाँ, अब आपको दिखाएंगे यहाँ का नवाबी चिकनकारी, 1960 की जो फैक्ट्री है, यहाँ पे कैसे वर्क होता है, नवाबी वर्क, वो आप अगर चाहें मैन्युफैक्चरिंग भी कर सकते हैं, वहाँ से ले भी सकते हैं अपने घर वालों के लिए, जिसके लिए भी।
ਇਹਨੇ ਫਿਰ ਆਪਾਂ ਨੂੰ ਇਤਿਹਾਸ ਦੱਸਿਆ ਵੀ ਇੱਦਾਂ ਚਿੜੀ ਲੈ ਗਏ ਸੀ ਤੇ ਕਹਿੰਦਾ ਕੱਪੜੇ ਦੀ ਫੈਕਟਰੀ, ਇਹ ਚਿਕਨ ਜਿਹੜਾ ਲਖਨਊ ਦਾ ਬਣਦਾ ਆ, ਤੇ ਇੱਦਾਂ ਛਾਪੇ ਲਾਉਂਦੇ ਆ ਵੀਰ, ਤੇ ਮਗਰੇ ਫਿਰ ਕਢਾਈ ਹੁੰਦੀ ਆ, ਤੇ ਬਹੁਤ ਵੱਡੀ ਫੈਕਟਰੀ ਸੀ। ਤੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਤੁਹਾਨੂੰ ਵਿਖਾ ਦਈਏ ਵੀ ਇੱਥੇ ਇੱਦਾਂ ਕੱਪੜਾ ਬਣਦਾ, ਇੱਦਾਂ ਸਿਲਾਈ ਕਢਾਈ ਹੁੰਦੀ ਆ।
تے بہت سوہنا بنایا ایہناں نے۔ آہ ویر دی فیر سنو گل۔
इसके अंदर दो चीज़ की खासियत है, एक चीज़ खाई जाती है, एक चीज़ पहनी जाती है। खाने में जो आप लौंग डालते हैं ब्लैक कलर का, इसकी गुंबद का आकार लौंग का दिया हुआ है। आप इसका फोटो खींच के उल्टा करके देखेंगे, गले का नौलखा हार बन जाएगा। ये बनाया गया था अकाल के टाइम पे, जब यहाँ पे रोज़गारी थी। राजा दिन में बनवाते थे, रात में तुड़वाते थे, ताकि लोगों को रोज़गार मिल जाए। राजा की रानी का नाम था रूमी, इसके लिए रखा गया रूमी दरवाज़ा। ये लखनऊ का सिंबल है। ये रोज़ टूटता था, रोज़ बनता था। तोड़ने वाले को भी पैसे मिलते थे, बनाने वाले को भी पैसे मिलते थे, ताकि लोगों को रोज़गार मिल जाए। अब आपको लास्ट छोड़ने जा रहे हैं बड़ा इमामबाड़ा गेट।
ਚਲੋ ਫਿਰ ਉਹਨੇ ਦੱਸਤਾ ਵੀ ਇੱਦਾਂ ਵੀ ਰੂਮੀ ਦਾ ਦਰਵਾਜ਼ਾ, ਤੇ ਫਿਰ ਅਸੀਂ ਆਖਿਆ ਚਲੋ ਵਧੀਆ ਚੀਜ਼ ਆ, ਤੇ ਇੱਥੇ ਫਿਰ اک بنائیے ਰੀਲ, ਤੇ ਪਰਮਜੀਤ ਸਿੰਘ ਦਾ ਮੇਰੀ ਬਣਾ ਦਿਓ ਨਾਲ। ਮੈਂ ਕਿਹਾ ਚੱਲ ਠੀਕ ਆ। ਤੇ اک حساب ਦੀ ਮਸ਼ਹੂਰੀ ਆ ਗਈ ਤੇ ਉੱਧਰੋਂ ਦੀ ਇਹ ਲੰਘ ਗਿਆ। ਤੇ ਫਿਰ ਅਸੀਂ ਆਖਿਆ ਵੀ ਦੁਬਾਰਾ ਦੁਬਾਰਾ ਸ਼ਾਟ ਲਿਆ ਜਾਵੇ। ਤੇ ਜਦੋਂ ਦੁਬਾਰਾ ਸ਼ਾਟ ਲਿਆ ਤੇ ਉੱਧਰੋਂ ਫਿਰ ਇੱਕ ਉਹ ਕਾਕੂ ਆ ਗਿਆ, ਉਹਦੇ ਵੱਲ ਵੇਖਿਆ ਤੇ ਐਂ ਫਿਰ ਵਧੀਆ ਬਣ ਗਈ, ਉਹ ਵੀ ਹੱਸਿਆ। ਤੇ ਬਾਅਦ ਵਿੱਚ ਆਹ ਜਿਹੜਾ ਵੱਡਾ ਮਤਲਬ ਇਮਾਮਬਾੜਾ ਆ, ਇਹ ਉਹਦਾ ਰੂਮੀ ਦਰਵਾਜ਼ਾ ਆ। ਜਿੱਦਾਂ ਵੀਰ ਨੇ ਦੱਸਤਾ ਵੀ ਇਹਨੂੰ ਬਣਾ ਦਿੰਦੇ ਸੀ ਤੇ ਢਾਹ ਦਿੰਦੇ ਸੀ, ਕਿਉਂਕਿ ਕਾਲ ਪੈ ਗਿਆ ਸੀ, ਕੰਮ ਕਿਸੇ ਕੋਲ ਹੈ ਨਹੀਂ ਸੀ। ਤੇ ਉਹਨਾਂ ਨੇ ਆਖਿਆ ਵੀ ਇੱਕ ਤੇ ਲੋਕ ਲੁੱਟ ਮਾਰ ਨਾ ਕਰਨਗੇ ਤੇ ਦੂਜਾ ਕੰਮ ਲੱਗੇ ਰਹਿਣਗੇ ਤੇ ਉਹਨਾਂ ਨੂੰ ਖਾਣਾ ਮਿਲੀ ਜਾਊਗਾ। ਤੇ ਉਹ ਤੋਂ ਬਾਅਦ ਫਿਰ ਇਹ ਆਪਣੀ ਰੀਲ ਵੀ ਸਮਾਪਤ ਹੋ ਗਈ ਤੇ ਆਪਾਂ ਥੋੜ੍ਹਾ ਥੱਕੇ ਵੀ, ਚੱਲ ਉਹ ਤੇ ਕੋਈ ਨਹੀਂ। ਫਿਰ ਆਪਾਂ ਵੇਖਣ ਚਲੇ ਗਏ ਵੱਡਾ ਇਮਾਮਬਾੜਾ ਤੇ ਵੇਖੋ ਵੀ ਕਿੰਨਾ ਖੂਬਸੂਰਤ ਬਣਿਆ ਵਾ। ਇੱਥੇ ਵੀ ਚੱਲ ਅੰਦਰ ਨਹੀਂ ਕੈਮਰਾ ਜਾਣ ਦਿੰਦੇ। ਫਿਰ ਇੱਥੇ ਮਿਲਿਆ ਸਾਨੂੰ ਇੱਕ ਬਾਪੂ, ਕਹਿੰਦਾ ਗੱਲ ਇਹ ਆ ਵੀ ਜਿਹੜਾ ਇੱਦਾਂ ਕਰ ਦੂਗਾ ਉਹਨੂੰ ਫ੍ਰੀ ਦੇਵਾਂਗੇ, ਤੇ ਜੇ ਕਿਸੇ ਕੋਲ ਨਾ ਹੋਇਆ ਤੇ ਉਹਦੇ ਕੋਲ 20 ਰੁਪਈਏ ਲੈਣੇ ਆ। ਫਿਰ ਸਾਡੇ ਬੰਦੇ ਕਹਿੰਦੇ ਵੀ ਸਲਾਹ ਕਰਨ ਲੱਗ ਪਏ। ਫਿਰ ਇਹਨਾਂ ਨੇ ਸਲਾਹ ਕਰਕੇ ਤੇ ਕਰਤਾ ਸ਼ੁਰੂ। ਕਹਿੰਦੇ ਚਲੋ ਕੋਈ ਨਹੀਂ। ਜਦੋਂ ਸ਼ੁਰੂ ਕਰਤਾ ਤੇ ਆਹ ਵੇਖੋ ਵੀ ਕੋਸ਼ਿਸ਼ ਕਰ ਰਹੇ ਨੌਜਵਾਨ, ਬਹੁਤ ਖੂਬਸੂਰਤ। ਵੇਖੋ ਮੈਦਾਨ ਵਿੱਚ ਲੱਗੇ ਹੋਏ ਆ ਰਵਿੰਦਰ ਸਿੰਘ ਵਾਂ, ਮੇਖਾਂ ਦੀ ਇਹ ਕਲਾਕਾਰੀ ਆ। ਤੇ ਬਾਪੂ ਵੀ ਵੇਖ ਰਿਹਾ ਵੀ ਕਿੱਦਾਂ ਕਰਦੇ ਆ। ਨਹੀਂ, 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 ਅਜੇ ਨਹੀਂ ਹੋਇਆ। ਦਿਮਾਗੀ ਖੇਲ, ਪਜ਼ਲ ਗੇਮ। ਇਹ ਬਹੁਤ ਕੰਡੇ ਤੇ, ਅਖੀਰ ਤੇ ਇਹ ਉਹ ਵੇਖੋ, ਜਦੋਂ ਇੱਧਰ ਕੀਤਾ ਤੇ ਓ ਹੋ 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 ਹੋ, ਲਗਾਤਾਰ ਦਰਸ਼ਕ ਵੇਖ ਰਹੇ ਆ ਕਿ ਸ਼ਾਇਦ ਨਹੀਂ ਬਣਨੀ ਗੱਲ, ਪਰ ਬਹੁਤ ਅਖੀਰ ਤੇ ਦਰਸ਼ਕ ਹੀ ਉੱਠ ਕੇ ਚਲੇ ਗਏ ਆ, ਕਿਉਂਕਿ ਟਾਈਮ ਜ਼ਿਆਦਾ ਲੱਗ ਰਿਹਾ, ਕੰਮ ਨਹੀਂ ਹੋ ਰਿਹਾ। ਉਹ ਖਿੱਚਤਾ, ਖਿੱਚਤਾ, ਕੰਮ ਖਿੱਚਤਾ। ਸਾਰੇ ਬਹੁਤ ਖੁਸ਼ ਆ, ਬਾਪੂ ਬਹੁਤ ਖੁਸ਼ ਆ, ਤਾੜੀਆਂ ਵੱਜ ਰਹੀਆਂ ਨੇ। ਲਗਾਤਾਰ ਫਿਰ ਪ੍ਰਯਾਸ ਹੋਇਆ ਤੇ ਉਹ ਤੋਂ ਬਾਅਦ ਆਪਾਂ ਆਖਿਆ ਵੀ ਹੁਣ ਇਸ ਬਲੌਗ ਦੀ ਸਮਾਪਤੀ ਕੀਤੀ ਜਾਏ ਤੇ ਤੁਹਾਨੂੰ ਬੇਨਤੀ ਕੀਤੀ ਜਾਂਦੀ ਆ ਵੀ ਸਾਰੇ ਜਾਣੇ ਲਖਨਊ ਦੀ ਸੈਰ ਕਰ ਲਓ ਤੇ ਚੈਨਲ ਸਬਸਕਰਾਈਬ ਕਰ ਲਓ।